ਉਹ ਕੀ ਸਿਆਪਾ, ਚੰਗੀ ਤਰ੍ਹਾਂ ਸੌਣ ਵੀ ਨਹੀਂ ਦੇਣ ਡੈ। ਉੱਥੇ ਹੀ ਚੱਲਦੇ ਆ ਫਿਰ।
ਜੁੜੇ ਰਹਿਣ ਲਈ ਧੰਨਵਾਦ। ਮੈਂ ਤੁਹਾਡਾ ਆਪਣਾ Sukhpal ਜੋ ਤੱਕੜ ਤੇ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel ਜਿਸ ਦਾ ਨਾਂ ਹੈ ਚੁੱਲੂ ਭਰ ਪਾਣੀ ਮੇ ਡੂਬ ਮਰੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵੋਟਾਂ ਦਾ ਰੁਝਾਨ ਚੱਲ ਰਿਹਾ ਹੈ ਤੇ ਮੰਤਰੀ ਸਾਹਿਬ ਦੌਰੇ ਤੇ ਨੇ। ਤੇ ਦੋਸਤੋ, ਅੱਜ ਦਾ ਇਹ ਦੌਰਾ ਬਹੁਤ ਹੀ ਖਾਸ ਹੋਣ ਵਾਲਾ ਹੈ ਕਿਉਂਕਿ ਮੰਤਰੀ ਸਾਹਿਬ ਮਿਲਣ ਜਾ ਰਹੇ ਨੇ ਘਰੋਂ ਬੇਘਰ ਹੋਏ ਲੋਕਾਂ ਨੂੰ। ਤੇ ਦੋਸਤੋ, ਅੱਜ ਦਾ ਇਹ ਦੌਰਾ ਲੱਖਾਂ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਹੈ। ਜਦੋਂ ਤੱਕ ਮੰਤਰੀ ਸਾਹਿਬ ਆਉਂਦੇ ਨੇ, ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਕੁਝ ਹੋਮਲੈਸ ਬੰਦਿਆਂ ਦੇ ਨਾਲ ਜਿਹੜੇ ਕਿ ਅੱਜ ਵੀ ਸੜਕਾਂ 'ਤੇ ਸੌਣ ਦੀ ਮਜਬੂਰ ਆ। ਆਓ ਜਾਣਦੇ ਹਾਂ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਤੰਗੀਆਂ ਤੁਲਸੀਆਂ ਹਨ। ਆਜੋ।
ਉਹ ਕਿਹੜਾ ਵੇ ਤੂੰ ਅੰਨਾ ਹੋ ਗਿਆ ਵਾ?
ਹੋਏ ਤੇ ਚਾਚਾ ਤੂੰ?
ਓਏ ਹਾਣੀਆਂ, ਤੂੰ ਕਿੱਧਰ ਤੁਰਿਆ ਫਿਰਦਾ ਇਸ ਵੇਲੇ?
ਆਪਾਂ ਵੀ ਇੱਧਰ ਹੀ ਕੇ।
ਇੱਧਰ ਚਮਕੀਲਾ ਲੱਗਾ ਵਾ।
ਉਹ ਚੱਲ ਫੇ ਚਾਚਾ, ਪਾਸਾ ਤੇ ਮਾਰ।
ਉਹ ਪਾਸਾ ਮਾਰਨ ਨੂੰ ਚਾਚਾ ਗਾੜੀ ਤੇਰਾਂ ਬਾਈ ਤੇਰਾਂ ਦੇ ਤੇ ਪਿਆ ਵਾ, ਇੱਧਰ ਆ ਕੇ ਪੈ ਜਾ ਕੇ ਲੰਮੇ। ਤੇ ਉਧਰ ਕੀ ਗੱਲ ਸੀ, ਉਧਰ ਹੀ ਪਿਆ ਰਹਿੰਦਾ ਕਿ?
ਉਹ ਜਾ ਚਾਚਾ, ਉਧਰ ਤੇ ਠੋਡੀ ਬੜਾ ਫਿਰਨ ਡਿਆ।
ਓਏ ਉਧਰ ਠੁੱਡ ਫਿਰਨ ਡਿਆ ਨਾ, ਤੇ ਇੱਧਰ ਚੌਂਕੀਦਾਰ ਫਿਰਨ ਡਿਆ ਈ, ਅਗਲਾ ਮਿੰਟ ਮਿੰਟ ਬਾਅਦ ਆ ਕੇ ਠਾਉਣ ਡਿਆ ਈ।
ਉਹ ਚਾਚਾ, ਇੰਨਾ ਗੱਲਾਂ ਤੋਂ ਮੈਂ ਇੱਧਰ ਨਹੀਂ ਆਉਂਦਾ। ਉਹ ਸੱਤ ਸਾਲ ਹੋ ਗਏ ਮੈਨੂੰ ਬੱਸ ਸਟੈਂਡ ਤੇ ਸੌਂਦੇ ਨੂੰ, ਫੁੱਲ ਨਜ਼ਾਰੇ ਲਈਦੇ ਆ। ਉਹ ਤੈਨੂੰ ਤਾਂ ਮੈਂ ਕਹਿਣਾ ਉਧਰ ਆ, ਤੈਨੂੰ ਵੀ ਕਿਤੇ ਐਸ਼ ਊਸ਼ ਕਰਾਵਾਂ ਆ, ਤੈਨੂੰ ਐਸ਼ ਕਰਾਵਾਂ।
ਅੱਛਾ ਜੀ, ਐਸ ਤੇ ਮਾਮਾ ਐ ਕਹਿਣ ਡਿਆ ਜਿੱਦਾਂ ਬੱਸ ਅੱਡੇ ਦੀ ਰਜਿਸਟਰੀ ਹੁੰਦੀ ਤੇਰੇ ਕੋਲ। ਉਹ ਸੌਣ ਹੀ ਜਾਣਾ ਵਾ ਉੱਥੇ।
ਉਹ ਰਜਿਸਟਰੀ ਨਹੀਂ ਹੈਗੀ, ਨੀਂਦ ਤੇ ਸੌਖੀ ਆਉਂਦੀ ਆ ਨਾ।
ਉਹ ਲੰਮੇ ਪਏਗਾ ਨਾ ਤੇ ਨੀਂਦ ਇੱਥੇ ਵੀ ਆ ਜਾਊਗੀ, ਸੌਂ ਜਾ ਚੁੱਪ ਕਰਕੇ।
ਚਾਚਾ, ਵੈਸੇ ਮੈਨੂੰ ਉੱਪਰੇ ਥਾਂ ਤੇ ਨੀਂਦ ਨਹੀਂ ਆਉਂਦੀ ਹੁੰਦੀ।
ਪਰ ਕੰਜਰ ਦੇ ਉੱਪਰੇ ਥਾਂ ਤੇ ਟੱਟੀ ਨਹੀਂ ਆਉਂਦੀ ਹੁੰਦੀ, ਨੀਂਦ ਆ ਜਾਂਦੀ ਹੁੰਦੀ ਆ। ਡੰਗਰ ਨਾਲ ਵੱਛੀ ਤੇ ਨੀਂਦ ਆਵੇ ਅੱਛੀ, ਆਪਣਾ ਕਿਹੜਾ ਕੁਛ ਲੁੱਟਿਆ ਚੱਲਿਆ ਵਾ ਇਥੋਂ।
ਚਾਚਾ, ਵੈਸੇ ਜਿਹੜੇ ਘਰਾਂ 'ਚ ਸੁੱਤੇ ਹੋਣੇ ਉਹਨਾਂ ਨੂੰ ਕਿੰਨੇ ਨਜ਼ਾਰੇ ਹੋਣੇ ਆ।
ਹਾਂ। ਓਏ ਉਹਨਾਂ ਨੂੰ ਕਾਹਦੇ ਨਜ਼ਾਰੇ ਹੋਣੇ ਆ?
ਲੈ, ਚੈਨ ਨਾਲ ਸੁੱਤੇ ਤੇ ਹੋਣੇ ਆ ਨਾ।
ਓਏ ਬੰਦਾ ਦੁਖੀ ਆ ਓਏ, ਜਿੱਥੇ ਵੀ ਪਿਆ ਹੋਊਗਾ ਨਾ ਹਾਣੀਆਂ, ਬੰਦਾ ਦੁਖੀ ਆ। ਦੁਨੀਆ ਦੇ ਜਦੋਂ ਬੰਦਾ ਆ ਗਿਆ ਨਾ, ਸਮਝ ਲਾ ਉਹ ਵਿਕਾਰਾਂ 'ਚ ਰੁੱਝ ਜਾਂਦਾ ਵਾ।
ਹਾਂ ਹਾਂ
ਆਪਣੀ ਕਿਸਮਤ ਆਪਣੇ ਨਾਲ, ਉਹਨਾਂ ਦੀ ਕਿਸਮਤ ਉਹਨਾਂ ਨਾਲ।
ਚਾਚਾ, ਇੱਕ ਵਾਰੀ ਮੈਂ ਸੁੱਤਾ ਹਾਂ ਬੈੱਡ ਤੇ, ਨਿੱਕਾ ਜਿਹਾ ਹੁੰਦਾ।
ਅੱਛਾ,
ਮੈਂ ਮੈਂ ਤਲਾਈ ਤੇ ਮੂਤਾ ਤੇ ਬੀਬੀ ਨੇ ਮੈਨੂੰ ਬੜਾ ਕੁੱਟਿਆ ਸੀ।
ਬਸ ਤਦੇ ਫਿਰ ਤੇਰੇ ਕੋਲ ਬੈੱਡ ਖੋਹ ਲਿਆ ਰੱਬ ਨੇ, ਹੁਣ ਇਹ ਸੜਕਾਂ ਤੇ ਪੈ ਜਾਂਦੇ ਆ।
ਚਾਚਾ, ਜੇ ਰੱਬ ਨੇ ਸਾਡੀ ਕਿਸਮਤ ਇੰਨੀ ਮਾੜੀ ਲਿਖੀ ਸੀ ਤੇ ਸਾਨੂੰ ਮਾਸਾ ਜਾਤੀ ਦੇ ਦਿੰਦਾ।
ਕਿਉਂ ਜੱਤ ਕਿਉਂ ਦੇ ਦਿੰਦਾ?
ਆਹ ਵੇਖ, ਕੁੱਤੇ ਉਦਾਂ ਹੀ ਭੱਜੇ ਫਿਰਦੇ ਆ, ਇਹਨਾਂ ਨੂੰ ਮਾਸਾ ਠੰਡ ਨਹੀਂ ਲੱਗਦੀ।
ਉਹ ਭੋਲਿਆ, ਜਾਨਵਰਾਂ ਤੇ ਇਨਸਾਨਾਂ 'ਚ ਫਰਕ ਹੁੰਦਾ ਵਾ।
ਓਏ ਆਪਾਂ ਵੀ ਚਾਚਾ ਜਾਨਵਰ ਹੀ ਆ, ਕਦੀ ਕਿਤੇ ਕਦੀ ਕਿਤੇ। ਇਹ ਸਾਰਾ ਮੇਰੀ ਗਰੀਬੀ ਦਾ ਖੇਡ ਹੀ ਓ, ਮੈਂ ਲਾ ਲਿਆ ਹਿਸਾਬ।
ਕੋਈ ਨਹੀਂ, ਕਿਤੇ ਸੁਣੂਗਾ ਰੱਬ ਆਪਣੀ ਵੀ। ਸੌਂ ਜਾ ਚੁੱਪ ਕਰਕੇ ਹੁਣ, ਐਵੇਂ ਗੱਲਾਂ ਨਾ ਕਰੀ ਆ, ਨੀਂਦ ਆਈ ਆ, ਸਵੇਰੇ ਜਾਣਾ ਵੀ।
ਸਰਕਾਰ ਇਹਨਾਂ ਨੂੰ ਵੇਚ ਕੇ ਸੁੱਤੀ ਆ, ਇਹ ਘੋੜੇ ਵੇਚ ਕੇ ਸੁੱਤੇ ਆ। ਆ ਵੇਖੋ ਕੈਮਰੇ ਵਾਲਿਆ, ਘਰ ਭਾਵੇਂ ਇਹਨਾਂ ਦੇ ਪੱਕੇ ਨਹੀਂ ਆ, ਨੀਂਦ ਵੇਖ ਇਹਨਾਂ ਦੀ ਕਿੱਡੀ ਪੱਕੀ ਆ। ਉਹ ਲੋਕਾਂ ਨੂੰ ਤੇ ਸ਼ੀਸ਼ ਮਹਿਲਾਂ 'ਚ ਨਹੀਂ ਨੀਂਦ ਆਉਂਦੀ, ਇਹ ਸੜਕ ਤੇ ਪਏ ਆ। ਉਹ ਭਾ, ਓ ਵੀਰ, ਓਏ ਉੱਠੋ, ਤੁਹਾਡੀ ਇੰਟਰਵਿਊ ਲੈਣੀ ਆ।
ਉਹ ਭਾ, ਸਵੇਰੇ ਆਈ, ਅਜੇ ਸਾਡੀ ਇੰਟਰਵਿਊ ਗਿੱਲੀ ਆ।
ਉਹ ਇੰਟਰਵਿਊ ਲੈਣੀ ਆ, ਇੰਟਰਵਿਊ।
ਇੰਟਰਵਿਊ? ਚਾਚਾ, ਓ ਚਾਚਾ, ਆ ਤੇ ਤੋਂ ਕੁਛ ਮੰਗਦਾ ਹੀ।
ਉਹ ਕੀ ਗੱਲ ਆ ਭਰਾ ਤੈਨੂੰ ਅੱਧੀ ਰਾਤ?
ਉਹ ਇੰਟਰਵਿਊ ਲੈਣਾ ਹੈ ਤੁਹਾਡੀ ਇੰਟਰਵਿਊ।
ਓਏ ਅਸੀਂ ਧੋ ਕੇ ਸੁੱਕਣੇ ਪਾਈ ਆ ਉਹ ਇੰਟਰਵਿਊ, ਸਵੇਰੇ ਆਈ।
ਚਾਚਾ, ਕੋਟ ਤੇ ਇਹਨੇ ਐ ਪਾਇਆ ਵਾ ਜਿੱਦਾਂ ਮਕਲਾਵੇ ਤੇ ਚੱਲਿਆ, ਕਿ ਇਹਦੇ ਤੋਂ ਇਹਦਾ ਇੰਟਰਵਿਊ ਨਹੀਂ ਹੈਗਾ।
ਓਏ ਅੰਡਰਵੇਅਰ ਨਹੀਂ, ਇੰਟਰਵਿਊ, ਗੱਲਬਾਤ ਕਰਨੀ ਆ ਤੁਹਾਡੇ ਨਾਲ।
ਗੱਲਬਾਤ ਕਰਨੀ ਆ?
ਗੱਲਬਾਤ?
ਉਹ ਸਾਡੇ ਨਾਲ ਕਾਹਦੀ ਗੱਲਬਾਤ ਕਰਨੀ ਆ?
ਉਹ ਘਰ ਪੱਕੇ ਲੈਣੇ ਆ ਕਿ ਨਹੀਂ?
ਹਾਂ, ਲੈਣੇ ਆ, ਲੈਣੇ ਆ। ਉਹ ਚਾਚਾ, ਨਾਲੇ ਠੰਡ ਤੋਂ ਤੇ ਬਚਾਂਗੇ।
ਚੱਲ ਦੇ ਦੋ ਘਰ ਪੱਕੇ ਫਿਰ।
ਚਲੋ ਫਿਰ ਮੇਰੀਆਂ ਗੱਲਾਂ ਦੇ ਜਵਾਬ ਦਿਓ।
ਜਵਾਬ ਦੇ ਦਿੰਨੇ ਆ।
ਆਹ ਇਹ ਕਿਹੜੀ ਗੱਲ ਆ, ਜਵਾਬ ਦੇ ਦਿੰਨੇ ਆ।
ਆ
Dosto, ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel ਜਿਸ ਦਾ ਨਾਮ ਹੈ ਚੁੱਲੂ ਬਰਪਾਨੀ ਮੇ ਡੂਬ ਮਰੋ। ਚਲੋ ਆਓ ਤੁਹਾਨੂੰ ਮਿਲਾਉਂਦੇ ਹਾਂ ਕੁਝ ਹੋਮਲੈਸ ਬੰਦਿਆਂ ਦੇ ਨਾਲ ਤੇ ਚਲੋ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਿ ਉਹ ਇੱਥੇ ਕੀ ਮਹਿਸੂਸ ਕਰਦੇ ਨੇ।
ਉਹ ਭਾ ਕਿਹੜੇ ਸਟੇਸ਼ਨ ਤੋਂ ਆਇਆ ਵਾ?
ਉਹ ਟੇਸ਼ਨ ਨਹੀਂ, ਚੈਨਲ ਹੈ ਆਪਣਾ ਚੁੱਲੂ ਬਰਪਾਨੀ ਮੇ ਡੂਬ ਮਰੋ।
ਉਹ ਭਾ, ਪਾਣੀ ਦਾ ਨਾ ਹਿਸਾਬ ਨਾਲ ਲੈ, ਕਿਉਂਕਿ ਅਸੀਂ ਹਿਸਾਬ ਨਾਲ ਹੀ ਨਹਾਉਨੇ ਆ।
ਉਹ ਤੇ ਨਹਾਉਂਦੇ ਕਿਉਂ ਨਹੀਂ ਜੇ?
ਉਹ ਨਹਾ ਕੇ ਅਸੀਂ ਕੀ ਕਰਨਾ ਵਾ, ਖੋਤਿਆਂ ਵਾਂਗੂ ਤੇ ਫੇਰ ਸੜਕਾਂ ਤੇ ਲਿਟਣਾ ਹੁੰਦਾ, ਇਸ ਕਰਕੇ ਅਸੀਂ ਸਾਲ ਸਮਾਈ ਨਹਾਉਨੇ ਵੀਰ ਜੀ।
ਉਹ ਭਰਾਵਾ ਘੱਟਾ ਮਿੱਟੀ ਬਹੁਤ ਪੈਂਦਾ ਵਾ, ਇਹ ਕਰਕੇ ਅਸੀਂ ਘੱਟ ਹੀ ਨਹਾਉਣੇ ਆ।
ਹਾਂ
ਵੇਖੋ ਦੋਸਤੋ, ਕਿੰਨੀ ਮਜਬੂਰੀ ਆ, ਕਿੰਨੀ ਲਾਚਾਰੀ ਆ। ਉਹ ਇਹ ਤੇ ਨਹਾਉਣ ਤੋਂ ਵੀ ਆਤਰ ਆ।
ਉਹਨਾਂ ਨੂੰ ਕੀ ਦੱਸਣ ਆ, ਉਹਨਾਂ ਸਾਬਣ ਲੈ ਕੇ ਆਉਣਾ ਸਾਡੇ ਲਈ।
ਚਾਚਾ, ਮੈਨੂੰ ਲੱਗਦਾ ਇਹ ਆਪਾਂ ਨੂੰ ਖਿੱਚਣ ਡਿਆ ਸੀ, ਸਾਹਮਣੇ ਤੇ ਕੋਈ ਵੀ ਨਹੀਂ ਆ।
ਆਹੋ ਭਰਾਵਾ, ਗਾੜੀ ਤੇ ਕੋਈ ਵੀ ਨਹੀਂ ਹੈਗਾ।
ਉਹ ਸਭ ਕੁਝ ਹੈਗਾ ਵਾ, ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਆ ਤੇ ਇਹਨੇ ਤੁਹਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣੀ ਆ। ਮੈਨੂੰ ਇਹ ਦੱਸੋ ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਰੁਲਦੂ।
ਤਦੇ ਸੜਕਾਂ ਤੇ ਰੁਲਣ ਡਿਆ ਵਾ। ਤੇ ਤੂੰ?
ਮੈਂ ਮਾਈਆ।
ਤੇ ਮਾਈਏ ਵੀ ਸੜਕਾਂ ਤੇ ਰੁਲਦੇ ਕਿ ਮਾਈਏ ਕਿਹੜੇ ਜੱਜ ਲੱਗ ਜਾਂਦੇ ਆ? ਉਹ ਤੁਹਾਡਾ ਰਿਸ਼ਤਾ ਕੀ ਆ?
ਰਿਸ਼ਤਾ
ਭਾ, ਇਹ ਮੇਰਾ ਚਾਚਾ ਲੱਗਦਾ ਈ।
ਉਹ ਤੁਸੀਂ ਸਾਰਾ ਟੱਬਰ ਘਰੋਂ ਕੱਢੇ ਜੇ।
ਉਹ ਭਰਾਵਾ ਘਰੋਂ ਕੱਢੇ ਦਾ ਕੀ ਮਤਲਬ ਆ? ਅਸੀਂ ਇੱਥੇ ਭੀਖ ਥੋੜਾ ਮੰਗਣੇ ਆ। ਉਹ ਮਿਹਨਤ ਕਰਦੇ ਆ, ਸਵੇਰ ਨੂੰ ਬੈਟਰੀ ਚਲਾਉਣ ਜਾਈਦਾ ਵਾ ਤੇ ਫੇਰ ਆ ਕੇ ਤੇ ਥੱਕ ਟੁੱਟ ਕੇ ਦੋ ਘੜੀ ਸੌਂ ਜਾਈਦਾ, ਤੇ ਕਿੱਡੀ ਕੁ ਗੱਲ ਆ।
ਆਹ
ਮਿਹਨਤ ਕਰਦੇ ਜੇ ਤੇ ਛੱਤ ਕਿਉਂ ਨਹੀਂ ਪਾਉਂਦੇ?
ਉਹ ਭਰਾਵਾ ਛੱਤ ਕਿੱਥੋਂ ਪਾ ਲਈਏ? ਉਹ ਜਿੰਨੀ ਮਹਿੰਗਾਈ ਆ, ਇਹੋ ਜਿਹੀ ਮਹਿੰਗਾਈ 'ਚ ਛੱਤ ਪੈਂਦੀ ਆ? ਮਹਿੰਗਾਈ ਨੇ ਤੇ ਫੜ ਕੇ ਜਲੂਸ ਕੱਢਤਾ ਲੋਕਾਂ ਦਾ।
ਓਏ ਹੁਣ ਤੇ ਇੰਡੀਆ ਵੀ ਡਿਜੀਟਲ ਹੋ ਗਿਆ ਵਾ।
ਭਾਜੀ, ਮਰੂਤੇ ਜੋ ਪੈਰ ਥੱਲੇ ਲਾ ਕੇ ਵੇਖੋ, ਬਹੁਤ ਗਰੀਬੀ ਆ ਜੇ।
ਧਿਆਨ ਨਾਲ ਵੇਖੋਗੇ ਨਾ, ਬਹੁਤ ਗਰੀਬੀ। ਜਿਹੜਾ ਸੁਖੀ ਹੁੰਦਾ ਉਹਨੂੰ ਸਾਰੇ ਸੌਖੇ ਲੱਗਦੇ ਆ।
ਤੁਸੀਂ ਇਹ ਦੱਸੋ ਤੁਹਾਡਾ ਖਾਣ ਪੀਣ ਕਿੱਦਾਂ ਚੱਲਣ ਡਿਆ ਆ?
ਉਹ ਖਾਣ ਪੀਣ ਦੇ ਆਪਣਾ ਖੁੱਲ੍ਹਾ ਹੀ ਆ। ਉਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ। ਉਹ ਇੱਥੇ ਜਿਹੜਾ ਬੰਦਾ ਆ ਜੇ ਨਾ, ਉਹ ਭੁੱਖਾ ਨਹੀਂ ਮਰਦਾ।
ਠੰਡ ਨਾ ਭਾਵੇਂ ਮਰ ਜੇ।
ਤੁਸੀਂ ਇੱਥੇ ਰਾਤ ਸੌਂਦੇ ਜੇ, ਤੁਹਾਨੂੰ ਕੋਈ ਚੋਰੀ ਚਾਰੀ ਦਾ ਖਤਰਾ ਨਹੀਂ ਹੁੰਦਾ?
ਸਾਨੂੰ ਕਾਹਦਾ ਡਰ ਆ, ਅਸੀਂ ਕਿਹੜਾ ਇੱਥੇ ਤਿਜੋਰੀਆਂ ਰੱਖ ਕੇ ਬੈਠੇ ਆ।
ਸਾਨੂੰ ਕਾਹਦਾ, ਸਾਡੇ ਤੇ ਕੱਪੜੇ ਹੀ ਆ ਜਿਹੜੇ ਅਸੀਂ ਗਲ ਪਾਏ ਆ, ਹੋਰ ਸਾਡੇ ਕੋਲ ਕੁਝ ਨਹੀਂ ਹੈਗਾ।
ਜਿਵੇਂ ਕਿ ਵੇਖਿਆ ਗਿਆ ਕਿ ਸੜਕਾਂ ਤੇ ਜਿਹੜੇ ਸੌਂਦੇ ਆ ਉਹ ਜ਼ਿਆਦਾਤਰ ਨਸ਼ਾ ਪੱਤਾ ਕਰਦੇ ਆ, ਕਿਤੇ ਤੁਸੀਂ ਵੀ ਨਸ਼ਾ ਪੱਤਾ ਤਾਂ ਨਹੀਂ ਕਰਦੇ ਜ਼ਿਆਦਾ?
ਉਹ ਓਏ ਅਸੀਂ ਤੈਨੂੰ ਨਸ਼ੇ ਵਾਲੇ ਦੀਂਹਦੇ ਆ? ਉਹ ਭਰਾਵਾ ਇੱਥੇ ਸਾਰੇ ਨਸ਼ੇ ਵਾਲੇ ਨਹੀਂ ਆਉਂਦੇ,
ਤੇ ਫਸੇ ਵਾਲੇ ਵੀ ਆਉਂਦੇ ਆ।
ਅੱਛਾ, ਤੇ ਤੁਸੀਂ ਫਸੇ ਵਾਲੇ ਜੇ।
ਤੇ ਹੋਰ ਉਹ ਭਰਾਵਾ ਅਸੀਂ ਤੇ ਮਜਬੂਰੀ ਨੂੰ ਬੈਠੇ ਆ, ਇੱਥੇ ਚਾਅ ਨੂੰ ਥੋੜਾ ਬੈਠੇ ਆ। ਉਹ ਬਾਕੀ ਗੱਲ ਤੇਰੀ ਵੀ ਠੀਕ ਆ, ਨਸ਼ਾ ਪਤਾ ਬਹੁਤ ਵੱਧ ਗਿਆ ਵਾ ਪੰਜਾਬ 'ਚ, ਲੁੱਟਾਂ ਖੋਹਾਂ ਵੀ ਬਹੁਤ ਹੋਣ ਡਈਆਂ।
ਕੋਈ ਤੁਹਾਡੇ ਨਾਲ ਵੀ ਘਟਨਾ ਵਾਪਰੀ ਇਦਾਂ ਦੀ?
ਘਟਨਾ ਇੱਕ ਭਰਾਵਾ, ਅਸੀਂ ਤੈਨੂੰ ਕੀ ਦੱਸੀਏ,
ਹਾਂ ਹਾਂ
ਹਾਂ,
ਅਸੀਂ ਬੱਸ ਸਟੈਂਡ ਤੇ ਇੱਕ ਦਿਨ ਸੁੱਤੇ ਤੇ ਦੋ ਮੁੰਡੇ ਨਾ ਅਜੇ, ਉਹਨਾਂ ਮਾਰੇ ਦੋ ਦੋ ਸਾਡੇ ਠੁੱਡ, ਕਹਿੰਦੇ ਕੱਢ ਦੋ ਜੋ ਹੈਗਾ ਤੁਹਾਡੇ ਕੋਲ, ਨਹੀਂ ਤੇ ਗੋਲੀ ਮਾਰ ਦਾਂਗੇ।
ਅੱਛਾ ਅੱਛਾ, ਹਾਂ,
ਹਾਂ
ਫਿਰ ਕੀ ਕੱਢਿਆ?
ਭਾਜੀ ਸਾਡੇ ਕੋਲ ਕੀ ਸੀ, ਜੂਆਂ ਸੀ, ਮਾਈਏ ਦਾ ਡਰਦੇ ਦਾ ਪੱਦ ਨਿਕਲ ਗਿਆ।
ਲੈ, ਜੋ ਕੁਝ ਹੈਗਾ ਸੀ ਭਾਜੀ ਹੁਣ ਉਹੀ ਕੱਢਣਾ ਸੀ, ਬਾਕੀ ਗਰੀਬ ਬੰਦੇ ਦਾ ਪੱਦ ਤੇ ਤਰੋ ਨਿਕਲਿਆ ਹੀ ਹੁੰਦਾ ਵਾ।
ਤੇ ਤੁਸੀਂ ਪਿਸਤੌਲ ਵੇਖਿਆ ਉਹਨਾਂ ਕੋਲ?
ਪਿਸਤੌਲ ਉਹ ਭਾਜੀ ਅਸੀਂ ਤੇ ਅੱਖਾਂ ਹੀ ਅਗਲੇ ਦਿਨ ਖੋਲੀਆਂ ਵਾ, ਸਾਨੂੰ ਤੇ ਦੁਕਾਨ ਵਾਲਿਆਂ ਨੇ ਠੁੱਡ ਮਾਰ ਮਾਰ ਕੇ ਠਾਇਆ।
ਹਾਂ,
ਕਿਉਂ?
ਉਹ ਭਾਜੀ ਉਹਨਾਂ ਦੁਕਾਨ ਨਹੀਂ ਖੋਲਣੀ, ਟਾਈਮ ਹੋ ਗਿਆ ਸੀ ਨਾ।
ਮਾਈ ਇਹਦੇ ਪੱਦ ਨੇ ਬਚਾਈ ਚਾਚੇ ਦੀ ਜਾਨ।
ਉਹ ਫੇਰ ਕੀ ਹੋ ਗਿਆ, ਨਿਕਲ ਗਿਆ ਤੇ ਤੂੰ ਕੀ ਮਿੰਟ ਕੁ ਬਾਅਦ ਉਹਨਾਂ ਨੂੰ ਚੁਗਲੀਆਂ ਲਾਉਣ ਡਿਆ ਬਿਨਾਂ। ਚੱਲ ਚਾਚਾ ਲੰਮੇ ਪਈਏ, ਅਸੀਂ ਨਹੀਂ ਦੇਣੀ ਇੰਟਰ ਇੰਟਰਵਿਊ ਕੋਈ।
ਓਏ ਅਸੀਂ ਯਾਰ ਬੈਟਰੀ ਲੈ ਕੇ ਜਾਣਾ ਸਵੇਰੇ, ਜਾ ਤੂੰ।
ਉਹ ਸਰਕਾਰ ਤੱਕ ਤੁਹਾਡੀ ਗੱਲ ਮੈਂ ਹਾਂ ਪਹੁੰਚਾਉਣੀ ਆ ਤੇ ਉਧਰੋਂ ਮੰਤਰੀ ਸਾਹਿਬ ਆਉਣ ਵਾਲੇ ਆ।
ਕਿਹੜਾ ਮੰਤਰੀ ਆਉਣ ਵਾਲਾ ਵਾ ਇਹਦਾ?
ਓਏ ਅਸੀਂ ਨਹੀਂ ਦੇਣਾ ਕੋਈ ਵੀ, ਜਾ ਭਰਾਵਾ।
ਚੱਲ ਪੁੱਛ ਭਰਾਵਾ ਕੀ ਗੱਲ ਆ, ਪੁੱਛ ਲਾ ਗਾਂ, ਤੂੰ ਤੇ ਸਾਡੀ ਜਾਨ ਖਾਧੀ ਆ।
ਫਿਰ ਕਿੱਦਾਂ ਆਏ ਇੱਥੇ?
ਉਹ ਭਰਾਵਾ ਆਉਣਾ ਆਣਾ ਕੀ ਆ, ਅੱਗੇ ਪਿੱਛੇ ਕੋਈ ਹੈ ਨਹੀਂ, ਮਾਤੜ ਬੰਦੇ ਹਾਂ, ਇਸ਼ਕ ਹੋ ਗਿਆ।
ਹੂੰ,
ਸਾਹਮਣੇ ਪਥਕਲ ਚ ਆਉਂਦੀ ਹੁੰਦੀ ਸੀ ਪਾਥੀਆਂ ਪੱਥਣ, ਮੈਂ ਤੇ ਪਥਾ ਪਥਾ ਪਾਥੀਆਂ ਤੇ ਗਿਰੇ ਨਾ ਭਰਤੇ।
ਅੱਛਾ,
ਭਾਜੀ ਫਿਰ ਕਰਤੂਤ ਵੇਖੋ, ਵਿਆਹ ਕਿਤੇ ਹੋਰ ਨਾ ਕਰਾ ਲਿਆ।
ਹਾਂ,
ਮੈਨੂੰ ਚੜਿਆ ਗੁੱਸਾ, ਬੱਲੇ ਬੱਲੇ।
ਫੇਰ ਕੀ ਕੀਤਾ ਤੂੰ?
ਕਰਨਾ ਕੀ, ਉਹਦੇ ਤੇ ਤੇ ਮੇਰਾ ਵੱਸ ਚੱਲਿਆ ਨਹੀਂ, ਮੈਂ ਫਿਰ ਸਾਰੇ ਪਿੰਡ ਦੇ ਘੀਰੇ ਹੀ ਲੂਹ ਤੇ। ਪੰਚਾਇਤ ਨੇ ਮੇਰੇ ਮਾਰੇ ਛਿੱਤਰ ਤੇ ਪਿੰਡੋਂ ਬਾਹਰ ਕੱਢਤਾ।
ਬੜਾ ਦਲੀਲ ਕੀਤਾ ਵੀ ਉਹ ਪਾਥੀਆਂ ਤੋਂ ਲੜ ਪਏ ਜੇ।
ਤੇ ਭਾਜੀ ਪਿੰਡਾਂ 'ਚ ਪਾਥੀਆਂ ਤੇ ਲੜਾਈ ਹੋਣੀ, ਹੋਰ ਗੜੀ ਬੰਬਾਂ ਤੇ ਥੋੜਾ ਹੋਣੀ ਹੈ।
ਉਹ ਤੁਸੀਂ ਮੈਨੂੰ ਇਹ ਦੱਸੋ, ਤੁਹਾਡੀ ਕੋਈ ਵੋਟ ਵਾਟ ਬਣੀ ਆ? ਮੰਤਰੀ ਸਾਹਿਬ ਆਉਣ ਡਏ ਆ, ਤੁਹਾਡਾ ਕਰਾਉਂਦੇ ਮਸਲਾ ਹੱਲ।
ਉਹ ਜਾ ਭਰਾਵਾ, ਬਥੇਰੇ ਵੇਖੇ ਮੰਤਰੀ ਤੇ ਸੰਤਰੀ।
ਉਹ ਇੱਥੇ ਨਹੀਂ ਕੋਈ ਕੁਛ ਵੀ ਕਰਦਾ, ਉਹ ਮੰਤਰੀ ਆਉਂਦੇ ਆ ਦੌਰਾ ਕਰਕੇ ਗਾਂਹ ਜਾਂਦੇ ਤੇ ਸਾਨੂੰ ਇੱਥੇ ਦੌਰੇ ਪੈਂਦੇ ਰਹਿੰਦੇ ਠੰਡ 'ਚ।
ਉਹ ਗੱਲ ਤੇ ਤੁਹਾਡੀ ਸਹੀ ਆ। ਬਾਕੀ ਤੁਸੀਂ ਇਹ ਦੱਸੋ, ਤੁਸੀਂ ਆਪਣੀ ਜ਼ਿੰਦਗੀ ਤੋਂ ਖੁਸ਼ ਜੇ?
ਉਹ ਭਾਜੀ ਨਾ ਵੀ ਖੁਸ਼ ਹੋਵਾਂਗੇ ਤੇ ਫਿਰ ਕੀ ਕਰਾਂਗੇ, ਹੁਣ ਜੀਣਾ ਤੇ ਪੈਣਾ ਹੀ ਆ ਜਿੰਨਾ ਚਿਰ ਜ਼ਿੰਦਗੀ ਹੈਗੀ।
ਹਾਂ
ਉਹ ਤੇ ਠੀਕ ਆ, ਪਰ ਕੋਈ ਤੁਹਾਡਾ ਰੱਬ ਨਾਲ ਵੀ ਗਿਲਾ ਸ਼ਿਕਵਾ ਹੈਗਾ?
ਉਹ ਰੱਬ ਨਾ, ਉਹ ਰੱਬ ਨਾ ਭਰਾਵਾ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਆ, ਰੱਬ ਤੇ ਸਾਡੀ ਮੰਨਦਾ ਹੀ ਬੜੀ ਆ।
ਆਹਾ, ਕੀ ਮੰਗਦੇ ਰੱਬ ਕੋਲੋਂ ਤੁਸੀਂ?
ਲੈ ਮੰਗਣਾ ਕੀ ਆ, ਠੰਡ 'ਚ ਗਰਮੀ ਤੇ ਗਰਮੀ 'ਚ ਠੰਡ।
ਵਾਹ ਜੀ।
ਉਹ ਭਾਜੀ ਮਾਤੜ ਬੰਦੇ ਆ ਅਸੀਂ, ਰੱਬ ਕੋ ਕੀ ਮੰਗਣਾ ਵਾ?
ਹੂੰ
ਜਦੋਂ ਠੰਡ ਆਉਂਦੀ ਆ ਉਦੋਂ ਗਰਮੀ ਮੰਗਣ ਡਹਿ ਪੈਂਦੀ ਆ,
ਹਾਂ,
ਹੂੰ
ਜਦੋਂ ਗਰਮੀ ਆਉਂਦੀ ਆ ਉਦੋਂ ਠੰਡ ਮੰਗਣ ਡਹਿ ਪੈਂਦੀ ਆ। ਉਹ ਬਾਕੀ ਤੁਹਾਨੂੰ ਨਹੀਂ ਇਹ ਗੱਲ ਦਾ ਪਤਾ ਲੱਗਣਾ, ਤੁਸੀਂ ਸੜਕ ਤੇ ਨਹੀਂ ਨਾ ਸੌਂਦੇ।
ਉਹ ਭੋਲਿਓ, ਤੁਹਾਡੀਆਂ ਗੱਲਾਂ ਤੁਸੀਂ ਜਾਣੋ। ਲਓ ਵੀ ਦਰਸ਼ਕੋ, ਤੁਸੀਂ ਸੁਣੀਆਂ ਇਹਨਾਂ ਦੀਆਂ ਗੱਲਾਂ ਬਾਤਾਂ ਤੇ ਮੰਤਰੀ ਸਾਹਿਬ ਆ ਰਹੇ ਨੇ ਤੇ ਕਰਾਉਂਦੇ ਇਹਨਾਂ ਦੀ ਗੱਲਬਾਤ। ਤੁਸੀਂ ਜੁੜੇ ਰਹੋ ਆਪਣੇ ਪਸੰਦੀਦਾ ਚੈਨਲ ਚੁੱਲੂ ਪਰ ਪਾਣੀ ਮੇ ਡੂਬ ਮਰੋ।
ਪੱਤਰਕਾਰ ਸਾਹਿਬ ਰੈਡੀ ਜੇ? ਮੰਤਰੀ ਸਾਹਿਬ ਆ ਗਏ ਆ।
ਹਾਂਜੀ ਹਾਂਜੀ, ਰੈਡੀ ਆਪਾਂ।
ਉੱਠੋ ਵੀ ਜਵਾਨੋ, ਮੰਤਰੀ ਸਾਹਿਬ ਦੇ ਫੁੱਲ ਪਾਓ।
ਕਿੱਥੇ?
ਇੱਥੇ ਹੀ ਪਾਉਣੇ, ਹੋਰ ਕਿੱਥੇ ਪਾਉਣੇ?
ਉਹ ਜਾ ਭਰਾਵਾ, ਸਾਨੂੰ ਕੋ ਗੁਨਾਹਗਾਰ ਕਰਨ ਡੇ ਜੇ, ਫੁੱਲ ਤੇ ਗੋਂਦਲ ਪਾਈ ਦੇ।
ਉਹ ਕੰਨਾਂ ਤੇ ਨਾ ਖਾਇਓ। ਧੱਕੜ ਸਾਹਿਬ ਦੱਸਿਆ ਨਹੀਂ ਇਹਨਾਂ ਨੂੰ?
ਇਹਨੇ ਸਾਨੂੰ ਕੀ ਦੱਸਣਾ ਵਾ।
ਉਹ ਫਿਕਰ ਨਾ ਕਰੋ, ਦੱਸਿਆ ਦੱਸਿਆ।
ਉਹ ਦੱਸਿਆ ਭਰਾਵਾ ਕੀ ਆ, ਤੂੰ ਤੇ ਸਾਨੂੰ ਕੋਠੇ ਪਵਾ ਕੇ ਦੇਣ ਡਿਆ ਤੇ ਹੁਣ ਤੂੰ ਕਹਿ ਡਿਆ ਮੰਤਰੀ ਸਾਹਿਬ ਦੇ ਫੁੱਲ ਪਾਓ।
ਉਹ ਇੰਨਾ ਕੁ ਕਰਨਾ ਪੈਂਦਾ ਵਾ, ਫੋਟੋ ਵਧੀਆ ਆਉਂਦੀ ਆ।
ਉਹ ਮਾਈਆ ਮੈਨੂੰ ਲੱਗਦਾ ਇਹ ਫੋਟੋਆਂ ਖਿੱਚਣ ਵਾਲਾ ਹੀ ਆ।
ਸਹੀ ਗੱਲ ਹੀ ਚਾਚਾ।
ਉਹ ਸਿੱਧੇ ਹੋ ਜਾਓ, ਮੰਤਰੀ ਸਾਹਿਬ ਆ ਗਏ ਜੇ।
ਆਓ ਆਓ ਮੰਤਰੀ ਸਾਹਿਬ।
ਸਤਿ ਸ੍ਰੀ ਅਕਾਲ ਭਾਜੀ।
ਓਏ ਅਸਲੀ ਹੱਕਦਾਰ ਤੇ ਇਹ ਆ ਹਾਰਾਂ ਦੇ।
ਉਹ ਜਨਾਬ, ਸਾਨੂੰ ਕਿਉਂ ਹਾਰ ਪਾਈ ਜਾਣ ਡਿਆ ਜੇ? ਅਸੀਂ ਤੇ ਪਹਿਲਾਂ ਹੀ ਬੜੇ ਹਾਰੇ ਆ।
ਉਹ ਜਿਤਾਉਣੇ ਆ ਤੁਹਾਨੂੰ। ਉਹ ਫੜ ਕੇ ਲਿਆ ਕੰਬਲ।
ਜਨਾਬ, ਉਹਦੇ ਪਿੱਛੇ ਗਰੀਬਾਂ ਨੂੰ ਵੰਡ ਆਏ ਆ।
ਸਾਰੇ ਵੰਡੇ ਗਏ ਆ?
ਉਹ ਮੰਤਰੀ ਸਾਹਿਬ, ਇਹਨਾਂ ਗਰੀਬਾਂ ਦਾ ਵੀ ਕੋਈ ਸੋਚੋ, ਇਹ ਗਰੀਬ ਤੇ ਰਹਿ ਗਿਆ, ਕਰੋ ਇਹਨਾਂ ਦੀ ਵੀ ਗਰੀਬੀ ਖਤਮ।
ਉਹ ਕਰਦੇ ਆ ਇਹਨਾਂ ਦੀ ਗਰੀਬੀ ਹੱਲ। ਉਹ ਮੇਰਾ ਪਿਸਤੌਲ ਕਿੱਥੇ ਆ? ਉਹ ਗੱਡੀ ਚੋਂ ਕੱਢ ਕੇ ਲਿਆ।
ਜਨਾਬ, ਆਪਾਂ ਗਰੀਬੀ ਖਤਮ ਕਰਨੀ, ਗਰੀਬ ਨਹੀਂ।
ਓਏ ਮੌਰਿਆ, ਰਾਹ ਗਾੜੀ ਬੜਾ ਸੁੰਨਸਾਨ ਆ। ਉਹ ਮੈਂ ਤਾਂ ਮੰਗਣਾ ਕੋਈ ਬੰਦਾ ਹੀ ਪੈ ਜਾਂਦਾ ਵਾ।
ਮੰਤਰੀ ਸਾਹਿਬ, ਤੁਹਾਨੂੰ ਤੇ ਬੰਦੇ ਕੀ ਪੈਣੇ ਸੀ, ਜਿਹੜੇ ਹਿਸਾਬ ਨਾਲ ਤੁਸੀਂ ਪਿਸਤੌਲ ਮੰਗ ਲਿਆ, ਸਾਨੂੰ ਦੰਦਲਾਂ ਪੈ ਜਾਣੀਆਂ ਸੀ।
ਉਹ ਤੁਹਾਨੂੰ ਬਹੁਤੀਆਂ ਦੰਦਲਾਂ ਪੈਂਦੀਆਂ ਵਾ, ਕਰਦੇ ਕੋਈ ਨਹੀਂ ਮੰਤਰੀ ਸਾਹਿਬ ਹੱਲ।
ਉਹ ਕੀ ਮੁਸ਼ਕਲ ਆ ਤੁਹਾਨੂੰ?
ਜਨਾਬ, ਸੜਕ ਤੇ ਬੈਠੇ ਆ, ਮੁਸ਼ਕਲ ਸਾਨੂੰ ਕੀ ਹੋਣੀ ਆ? ਠਾਓ ਸਾਨੂੰ ਸੜਕ ਤੋਂ।
ਉਹ ਬਸ ਇੰਨੀ ਗੱਲ ਹੀ। ਉਹ ਮੁਲਾਜ਼ਮ, ਫੜ ਪਾ ਹੱਥ ਤੇ ਠਾ ਇਹਨਾਂ ਨੂੰ।
ਉਹ ਮਹਾਰਾਜ, ਉੱਠ ਤੇ ਅਸੀਂ ਆਪ ਵੀ ਜਾਣਾ, ਸਾਡੀਆਂ ਕਿਹੜਾ ਲੱਤਾਂ ਸੁੱਤੀਆਂ ਵਾ।
ਉਹ ਤੇ ਫੇਰ ਹੁਣ ਮੈਂ ਕੀ ਕਰਾਂ?
ਜਨਾਬ, ਕਰਨਾ ਕੀ ਆ, ਸਿਰ ਤੇ ਛੱਤ ਦੋ, ਨਿੱਘੇ ਹੋ ਕੇ ਪਵਾਂਗੇ।
ਆਹ।
ਉਹ ਇਲਾਕਾ ਕਿਹੜਾ ਤੁਹਾਡਾ?
ਜਨਾਬ, ਇਲਾਕਾ ਤੇ ਆਪਣਾ ਖਡੂਰ ਸਾਹਿਬ ਆ।
ਲੈ, ਮੈਂ ਤੁਹਾਡਾ ਕੀ ਕਰਾਂ? ਤੁਸੀਂ ਤੇ ਮੇਰੇ ਹਲਕੇ 'ਚ ਹੀ ਨਹੀਂ ਆਉਂਦੇ।
ਹੈਂ, ਹਲਕੇ 'ਚ ਨਹੀਂ ਆਉਂਦੇ?
ਕੀ ਮਤਲਬ?
ਉਹ ਤੁਸੀਂ ਜਨਾਬ ਦੇ ਹਲਕੇ 'ਚ ਨਹੀਂ ਆਉਂਦੇ, ਹਲਕਿਆਂ 'ਚ ਬਾਹਰ ਜੇ।
ਕੀ ਕਰੀਏ ਫਿਰ, ਹਲਕੇ ਕੁੱਤੇ ਕੋਲੋਂ ਵਢਾ ਲਈਏ?
ਉਹ ਨਹੀਂ।
ਤੇ ਹਲਕਿਆਂ ਵਾਂਗੂ ਲਾਲਾ ਸੁੱਟਣ ਡੈ ਵੀ ਫੇਰ ਦੇ ਦੋਗੇ ਛੱਤਾਂ?
ਉਹ ਨਹੀਂ, ਉਹ ਤੁਸੀਂ ਮੰਤਰੀ ਸਾਹਿਬ ਦੇ ਇਲਾਕੇ 'ਚ ਨਹੀਂ ਆਉਂਦੇ।
ਓਏ ਸਾਨੂੰ ਤੇ ਤੁਹਾਡੀ ਗੱਲ ਦਾ ਮਤਲਬ ਨਹੀਂ ਸਮਝ ਆਉਣ ਡਿਆ।
ਓਏ ਆਪਣੀ ਮੱਤ ਤੇ ਬਲ ਪਾਓ, ਉਹ ਤੁਹਾਡੀਆਂ ਵੋਟਾਂ ਨਹੀਂ ਆਉਂਦੀਆਂ ਮੰਤਰੀ ਸਾਹਿਬ ਦੇ ਇਲਾਕੇ 'ਚ।
ਲੈ ਚਾਚਾ, ਆਹ ਇਹ ਗੱਲ, ਸਾਰਾ ਰੌਲਾ ਹੀ ਵੋਟਾਂ ਦਾ, ਇਹ ਗੱਲ ਤੇ ਆਹ ਵਿੱਚੋਂ।
ਉਹ ਭਰਾਵਾ, ਉਹ ਜਿਨ੍ਹਾਂ ਨੇ ਪਾਈਆਂ ਉਹਨਾਂ ਦੀ ਸ਼ਰਮ ਕਰਕੇ ਸਾਨੂੰ ਛੱਤ ਦੇ ਦੇਣ।
ਉਹ ਇਦਾਂ ਨਹੀਂ ਹੁੰਦਾ, ਇਹਨਾਂ ਦਾ ਇਲਾਕਾ ਹੋ ਰਿਹਾ।
ਅੱਛਾ, ਤੇ ਕੰਮ ਹੁਣ ਲਾਕਿਓ ਲਾਕੀ ਹੋਣੇ ਆ। ਆ ਚਾਚਾ, ਮਾਰੀ ਮਾੜੀ ਕੁ ਬੁੱਕਲ।
ਕਿਉਂ?
ਓਏ ਐਵੇਂ ਤੈਨੂੰ ਠੰਡ ਲੱਗੂਗੀ, ਠੰਡੀ ਚੀਜ਼ ਆਉਣ ਲੱਗੀ ਆ। ਹਾਂ, ਮਾਰ ਮਾੜੀ ਕੁ ਬੁੱਕਲ।
ਇਹ ਕਰੀ ਜਾਂਦੇ ਜੇ।
ਇਹ ਆਪਾਂ ਭਲਾ ਕਿਹੜੇ ਸਟੇਸ਼ਨ ਤੋਂ ਆਏ ਵੀਰ ਜੀ?
ਚੁੱਲੂ ਪਰ ਪਾਣੀ ਮੇ ਡੂਬ ਮਰੋ।
ਮੰਤਰੀ ਸਾਹਿਬ, ਇਹ ਤੁਹਾਨੂੰ ਆ ਜਨਤਾ ਵੱਲੋਂ।
ਮੈਨੂੰ ਕਹਦਾ? ਉਹ ਮੈਂ ਤੇ ਜਨਤਾ ਦਾ ਸੇਵਕ ਆ। ਉਹ ਜਨਤਾ ਮੇਰੇ ਹਲਕੇ 'ਚ ਤੇ ਆਵੇ। ਉਹ ਜੇ ਤੁਸੀਂ ਕਹੋ ਤੇ ਤੁਹਾਨੂੰ ਰਾਸ਼ਨ ਕਾਰਡ ਬਣਾ ਦਈਏ।
ਉਹ ਜਨਾਬ, ਰਾਸ਼ਨ ਕਾਰਡ ਅਸੀਂ ਕੀ ਕਰਨਾ? ਉਹ ਕੋਠਾ ਦਓ ਸਾਨੂੰ ਜਿਹਦੇ ਵਿੱਚ ਰਾਸ਼ਨ ਰੱਖਣਾ ਵਾ।
ਉਹ ਮੈਂ ਕਿਹੜਾ ਰਾਸ਼ਨ ਵਾਲਾ ਟਰੱਕ ਲੈ ਕੇ ਖਲੋਤਾ ਵਾਂ? ਉਹ ਵੀ ਤੁਹਾਨੂੰ ਤਾਂ ਹੀ ਮਿਲਣਾ ਜੇ ਤੁਹਾਡੇ ਕਰਮਾਂ 'ਚ ਹੋਊਗਾ ਤੇ।
ਉਹ ਜਨਾਬ, ਇਸ ਹਿਸਾਬ ਨਾਲ ਸਾਡੇ ਕਰਮਾਂ 'ਚ ਤੇ ਕੱਖ ਵੀ ਨਹੀਂ ਹੈਗਾ।
ਉਹ ਜਨਾਬ, ਸਾਨੂੰ ਕੋਈ ਕੋਠਾ ਨਹੀਂ ਪਾ ਕੇ ਦੇ ਸਕਦੇ, ਸਾਨੂੰ ਕੋਈ ਕੁੱਲੀ ਪਾ ਦਿਓ ਕਾਨਿਆਂ ਕੂਨਿਆਂ ਦੀ।
ਉਹ ਮੈਂ ਕੀ ਕਰਾਂ? ਉਹ ਮੈਂ ਤੇ ਜੇ ਨਵਾਂ ਹੀ ਬਣਿਆ ਵਾਂ। ਉਹ ਮੈਨੂੰ ਬਣੇ ਨੂੰ ਪੰਜ ਸਾਲ ਹੋਏ ਆ। ਗਾਂਹ ਮੈਨੂੰ ਵੋਟਾਂ ਪਾਓਗੇ ਤੇ ਮੈਂ ਫੇਰ ਤੁਹਾਡੇ ਬਾਰੇ ਸੋਚੂਗਾ ਕੁਝ।
ਤੇ ਭਾਜੀ, ਪੰਜ ਸਾਲ ਕੁਝ ਵੀ ਨਹੀਂ ਆ।
ਓਏ ਪੰਜ ਸਾਲ ਕੀ ਹੁੰਦੇ ਆ? ਓਏ ਐਂ ਹੀ ਗਿਆ। ਓਏ ਜੇ ਕੋਈ ਕੰਮ ਕਰਾਉਣਾ ਨਾ ਤੇ ਮੈਨੂੰ ਘੱਟੋ ਘੱਟ ਪੰਜਾਹ ਸੱਠ ਸਾਲ ਦਓ।
ਉਹ ਸਹੀ ਕਹਿੰਦੇ ਆ ਮੰਤਰੀ ਸਾਹਿਬ, ਉਹ ਪੰਜ ਸਾਲ ਦੇ ਵਿਧਾਨ ਸਭਾ ਦਾ ਰਾਹ ਰੂ ਲੱਭਣ ਦੇ ਲੱਗ ਜਾਂਦੇ ਆ। ਉਹ ਘੱਟੋ ਘੱਟ ਪੰਜਾਹ ਸੱਠ ਸਾਲ ਦਾ ਉਹ ਮੰਤਰੀ ਸਾਹਿਬ ਨੂੰ, ਫੇਰ ਹੀ ਵਿਕਾਸ ਹੋਣਾ ਵਾ। ਕਿਉਂ ਮੰਤਰੀ ਸਾਹਿਬ?
ਉਹ ਬੱਲੇ ਉਹ ਤੇਰੇ, ਓਏ ਹੁਣੇ ਤੇ ਤੂੰ ਕਹਿਣ ਡਿਆ ਤੂੰ ਲੋਕ ਜੰਤਰ ਦਾ ਚੌਥਾ ਥੰਮ ਆ, ਤੇ ਹੁਣ ਤੇਰਾ ਥੰਮ ਕਿੱਥੇ ਡਿੱਗ ਪਿਆ ਵਾ? ਓ ਜੇ ਕਿਤੇ ਤੁਸੀਂ ਲੋਕ ਨਾ ਨਾ ਰਲੋ ਇਹਨਾਂ ਦੇ ਨਾਲ, ਤੇ ਹੁਣ ਨੂੰ ਇੱਥੇ ਹੀ ਪੱਕੇ ਕੋਠਿਆਂ 'ਚ ਬੈਠੇ ਹੋਣਾ ਸੀ।
ਆ ਮਾਰ ਮਾਈਆ ਮਾੜੀ ਜੀ ਬੁੱਕਲ।
ਲੈ ਚਾਚਾ।
ਆ ਦੱਸਿਆ ਵੀਰ ਮੇਰਾ, ਕਿਹੜਾ ਸਟੇਸ਼ਨ ਸੀ ਆਪਣਾ?
ਚੁੱਲੂ ਭਰ ਪਾਣੀ ਮੇ ਡੂਬ ਮਰੋ।
ਇਹ ਹੁਣ ਤੁਹਾਨੂੰ ਜੇ।
ਉੱਤੇ ਸਾਨੂੰ ਕਾਹਦਾ, ਅਸੀਂ ਤੇ ਨਿਰਪੱਖ ਆ।
ਉਹ ਭਾਜੀ, ਨਿਰਪੱਖ ਵੀ ਕੋਈ ਕੋਈ ਹੁੰਦਾ ਜੇ, ਉਹ ਬਾਕੀ ਸਭ ਤੁਹਾਡੇ ਵਰਗੂ ਪੱਖ ਹੀ ਪੂਰਦੇ ਨਜ਼ਰ ਆਉਂਦੇ ਆ। ਉਹ ਜੇ ਤੁਸੀਂ ਸਰਕਾਰ ਦਾ ਪੱਖ ਨਾ ਨਾ ਪੂਰੋ ਤੇ ਲੋਕ ਸੜਕਾਂ ਦੇ ਨਾ ਰੋਲਣ।
ਚਾਚਾ, ਸੱਚ ਬੋਲਣ ਲਈ ਵੀ ਨਾ ਹਿੰਮਤ ਚਾਹੀਦੀ ਆ, ਤੇ ਮੈਨੂੰ ਲੱਗਦਾ ਹਿੰਮਤ ਹੈ ਨਹੀਂ।
ਹੈ ਨਹੀਂ।
ਓਏ ਇਹਨਾਂ ਗੱਲਾਂ ਨੂੰ ਛੱਡੋ, ਜੇ ਕੋਈ ਤੁਹਾਡਾ ਰਿਸ਼ਤੇਦਾਰ ਹੈਗਾ ਤੇ ਦੱਸੋ, ਤੁਹਾਨੂੰ ਉਧਰ ਛੱਡ ਆਈਏ।
ਉਹ ਜਨਾਬ, ਮਾੜੇ ਬੰਦੇ ਦਾ ਕਿਹੜਾ ਰਿਸ਼ਤੇਦਾਰ ਹੁੰਦਾ ਜੇ? ਉਹ ਅੱਜ ਕੱਲ ਸਭ ਤਗੜਿਆਂ ਦੇ ਯਾਰ ਆ।
ਰੁਪਈਆ ਸੁੱਟੋ ਤੇ ਮੌਜਾਂ ਲੁੱਟੋ।
ਲੁੱਟੋ।
ਅੱਛਾ, ਇਹ ਗੱਲ ਆ। ਉਹ ਇਹਨਾਂ ਨੂੰ ਦੇ ਦਸ ਦਸ ਵੀਹ ਵੀਹ ਰੁਪਈਏ, ਇਹ ਵੀ ਮੌਜਾਂ ਲੁੱਟਣ।
ਮੰਤਰੀ ਸਾਹਿਬ ਆ ਗਈ।
ਓਏ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਨਾ ਹੈਗਾ? ਰਿਸ਼ਤੇਦਾਰ ਸਮਝ ਕੇ ਰੱਖ ਲਓ।
ਮੰਤਰੀ ਸਾਹਿਬ ਰਿਸ਼ਤੇਦਾਰ।
ਮੰਤਰੀ ਸਾਹਿਬ ਰਿਸ਼ਤੇਦਾਰ।
ਉਹ ਤੁਸੀਂ ਕਿੱਧਰ ਜੁੱਲੀ ਬਿਸਤਰਾ ਚੁੱਕੀ ਆਉਂਦੇ ਜੇ?
ਜਨਾਬ, ਸਾਡੇ ਕੋਠੇ।
ਓਏ ਕੋਠੇ ਤੁਹਾਨੂੰ ਮੈਂ ਕਾਗਜ਼ ਤੇ ਵਾਹ ਕੇ ਦੇ ਦਾਂ? ਓਏ ਤੁਹਾਡਾ ਤੇ ਦਿਮਾਗ ਖਰਾਬ ਆ। ਓਏ ਇੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਆਏ, ਕੋਈ ਯੂਪੀਓਂ ਆਣ ਕੇ ਬੈਠਾ, ਕੋਈ ਬਿਹਾਰੋਂ ਆਣ ਕੇ ਬੈਠਾ। ਓਏ ਅਸੀਂ ਕੋਠੇ ਕਿਹਨੂੰ ਕਿਹਨੂੰ ਪਾ ਕੇ ਦਈਏ?
ਉਹ ਜਨਾਬ, ਪੰਜਾਬ ਵਾਲਿਆਂ ਨੂੰ ਤੇ ਦੇ ਦਿਓ। ਉਹ ਕੋਈ
ਓਏ ਨਾ ਤੁਹਾਡੀ ਕਿਤੇ ਵੋਟ ਬਣੀ ਆ, ਤੁਹਾਡੇ ਮੱਥੇ ਤੇ ਲਿਖਿਆ ਵੀ ਤੁਸੀਂ ਪੰਜਾਬ ਵਾਲੇ ਜੇ।
ਆ ਇਹਦੇ ਤੇ ਤਾਂ ਲਿਖਿਆ ਨਾ।
ਇਹਦਾ ਕੀ ਮਤਲਬ?
ਭਾਜੀ, ਜ਼ਬਾਨ ਤੇ punjabi ਆ ਨਾ।
ਉਹ ਮੇਰੀ ਵੀ ਜ਼ਬਾਨ ਜੇ। ਉਹ ਜੇ ਮੈਂ ਅਗਲੀ ਵਾਰੀ ਬਣ ਗਿਆ ਨਾ ਤੇ ਤੁਹਾਨੂੰ ਇੱਕ ਇੱਕ ਕੋਠਾ ਮੈਂ ਪਾ ਦੂੰਗਾ। ਤੇ ਚਲੋ ਜਾਓ ਫਿਰ ਹੁਣ। ਉਹ ਤੁਸੀਂ ਕੀ ਫੇਰ ਸਾਡੇ ਮਗਰ ਮਗਰ ਤੁਰੇ ਆਉਂਦਾ? ਤੁਸੀਂ ਕੁੱਤੇ ਜੇ?
ਉਹ ਕੁੱਤੇ ਨਹੀਂ ਮੰਤਰੀ ਸਾਹਿਬ, ਮੈਨੂੰ ਤਾਂ ਸੁੱਤੇ ਲੱਗਣ ਡਿਆ। ਓਏ ਅੱਖਾਂ ਖੋਲੋ, ਹੋਸ਼ ਚ ਆਓ।
ਓਏ ਅਸੀਂ ਤੇ ਹੋਸ਼ 'ਚ ਹੀ ਆ ਮੰਤਰੀ ਸਾਹਿਬ, ਹੁਣ ਤੁਸੀਂ ਵੀ ਥੋੜਾ ਬਹੁਤਾ ਹੋਸ਼ 'ਚ ਆਓ।
ਉੱਠੋ jago ਨੀਂਦ ਤਿਆਗੋ, ਹੋਇਆ ਅੰਮ੍ਰਿਤ ਵੇਲਾ, ਪ੍ਰਭਾਤ ਫੇਰੀ ਆਈ ਆ, ਪ੍ਰਭਾਤ ਫੇਰੀ ਆਈ ਆ।
ਪ੍ਰਭਾਤ ਫੇਰੀ ਆਈ।
ਉਹ ਵੇਖਿਓ ਕਿਤੇ ਤੁਹਾਨੂੰ ਮੈਂ ਬਦਾਨਾ ਨਾ ਦੇ ਕੇ ਤੋਰਾਂ, ਲੱਥ ਜਾਓ ਮੇਰੇ ਮਗਰੋਂ।
ਮਗਰੋਂ ਕਿੱਦਾਂ ਲੱਥੀਏ? ਹੁਣੇ ਤਾਂ ਤੁਸੀਂ ਕਿਹਾ ਸੀ ਆਪਣੀ ਰਿਸ਼ਤੇਦਾਰੀ ਆ।
ਓਏ ਆਪਣੀ ਕੋਈ ਰਿਸ਼ਤੇਦਾਰੀ ਨਹੀਂ ਆ।
ਤੇ ਜਨਾਬ, ਰਾਹਦਾਰੀ ਤੇ ਹੈਗੀ ਆ ਨਾ।
ਉਹ ਦੇ ਦੇ ਦਿੱਤੇ ਤੁਹਾਨੂੰ ਵੀਹ ਵੀਹ, ਉਹ ਜਾਓ ਜਾ ਕੇ ਮੌਜਾਂ ਲੁੱਟੋ। ਓਏ ਇਹੋ ਹੀ ਹੁੰਦੀ ਆ ਰਾਹਦਾਰੀ।
ਉਹ ਫੜਾ ਮਾਈ ਇੱਧਰ।
ਲੈ ਚਾਚਾ।
ਆ ਫੜੋ ਆਪਣੇ ਵੀਹ ਵੀਹ ਤੇ ਮੌਜਾਂ ਲੁੱਟੋ।
ਜਨਤਾ ਦੇ ਸਿਰ ਤੇ।